ਪੈਂਦਾ ਕਿ ਬੇਸ਼ਰਮ ਨਹੀਂ ਹੋ ਗਿਆ, ਰੋ ਰਾ ਕੇ ਦੇਖ ਕੇ ਬੇਸ਼ਰਮੀ ਹੋ ਗਿਆ ਹੈ। ਬੋਲਦਾ ਨਹੀਂ, ਸਾਡੇ ਧੂ ਪੈਂਦੀ ਕਾਲਜ ਜਦੋਂ ਰੋਂਦੀ ਤੇਰੇ ਕੋ ਮਾੜੀ।
ਚੇਤਾ ਆ ਗਿਆ ਤੈਨੂੰ ਮੇਰਾ?
ਵਾਹਿਗੁਰੂ ਵਾਹਿਗੁਰੂ।
ਯਾਦ ਆ ਗਈ ਮੇਰੀ? ਮਾਰ ਭੰਨ ਤੋੜ ਕੇ ਸੁੱਟ ਦਿੱਤਾ। ਬੋਲਣਾ, ਬੋਲਦਾ ਕਿਉਂ ਨਹੀਂ?
ਮਾਤਾ ਕਿੱਥੇ ਸਿੱਟਿਆ ਸੀ ਇਹਨੇ? ਪੁੱਛੋ ਇਹਨੂੰ ਕਿੱਥੇ ਸਿੱਟਿਆ ਸੀ।
ਇਹਨੇ ਨੀ ਸੁੱਟਿਆ ਸੀ, ਵਹੁਟੀ ਨੇ ਸੁੱਟਿਆ।
ਕਿੱਥੇ ਸਿੱਟ ਕੇ ਗਏ?
ਪਤਾ ਨਹੀਂ, ਮੈਨੂੰ ਕੁੱਟਿਆ ਬਹੁਤ, ਮੈਨੂੰ ਮਾਰਿਆ। ਇਹਨੇ ਨਹੀਂ ਕੁਛ ਕਿਹਾ, ਵਹੁਟੀ ਨੇ ਕਿਹਾ।
ਹੂੰ ਮਾਂ ਫੇਰ ਵੀ ਤੇਰਾ ਪੱਖ ਪੂਰਦੀ ਵੀ ਤੂੰ ਨਹੀਂ ਕੀਤੀ, ਪਰ ਤੇਰੀ ਜਿਹੜੀ ਕਰਤੂਤ ਆ।
ਇਹਨੇ ਨਹੀਂ ਕੁਛ ਕਿਹਾ ਇਹਨੇ।
ਹੈਂ?
ਨਹੀਂ, ਇਹਨੇ।
ਮਾਤਾ ਭਾਗੀਦਾਰ ਤਾਂ ਇਹ ਵੀ ਹੈਗਾ ਹੀ ਆ ਨਾਲ। ਜਦੋਂ ਘਰ ਵਾਲੀ ਨੂੰ ਰੋਕਣਾ ਨਹੀਂ ਆਪਾਂ, ਘਰ ਵਾਲੀ ਨੂੰ ਜਦੋਂ ਰੋਕਣਾ ਨਹੀਂ ਤੇ ਫਿਰ ਪ- ਵਿੱਚ ਹੀ ਤਾਂ ਹੈਗਾ ਹੀ ਆ।
ਚੱਲ ਮੈਂ ਸੌਰੀ ਮੰਗਦੀ ਭਾਈ।
ਨਹੀਂ ਨਹੀਂ, ਸੌਰੀ ਮਾਤਾ ਤੂੰ ਕਾਹਤੋਂ ਮੰਗਣੀ ਦੇ?
ਮੈਂ ਸੌਰੀ ਮੰਗਦੀ ਆ ਆਪਣੇ ਬੇਟੇ ਕੋਲੋਂ।
ਨਹੀਂ ਨਹੀਂ, ਵਾਹਿਗੁਰੂ।
ਇਹਨੇ ਨਹੀਂ ਨਾ ਪੋਤੇ ਨੇ ਕੁਛ ਕਿਹਾ, ਛੋਟਾ ਜਿਹਾ ਹੀ ਆ, ਗਿਆਰਾਂ ਸਾਲ ਦਾ ਨੇ।
ਹੂੰ। ਮਾਤਾ ਇੰਨੇ ਦਿਨ ਤੈਨੂੰ ਦੇਖ ਲਾ ਹਸਪੀਟਲ ਪਈ ਨੂੰ ਹੋ ਗਏ, ਇਹਨੂੰ ਕਿੰਨਾ ਵਾਰ ਫੋਨ ਕਰਦੇ ਰਹੇ, ਇਹ ਦੇਖਣ ਤੱਕ ਨਹੀਂ ਤੈਨੂੰ ਆਇਆ।
ਹਾਂ,
ਦੇਖ ਲੈ ਅੱਜ ਇੰਨੇ ਦਿਨ ਹੋ ਗਏ।
ਵਹੁਟੀ ਦੇ ਕਹਿਣੇ 'ਚ।
ਹਾਂਜੀ।
ਵਹੁਟੀ ਬੜੀ ਹੱਦ ਵਾ, ਕਪੂਰਥਲੇ ਦੀ ਕੁੜੀ ਆ।
ਹੂੰ।
ਉਹ ਬੜੀ ਹੈਗੀ ਆ। ਮੈਂ ਜਾਊਂ।
ਮਾਤਾ ਤੈਨੂੰ ਤਾਂ ਪੈਨਸ਼ਨ ਆਉਂਦੀ ਆ, ਤੇਰਾ ਸਾਰਾ ਕੁਝ ਇਲਾਜ ਕਰਾ, ਇਲਾਜ ਵੀ ਨਹੀਂ ਕਰਾ ਸਕਦੇ।
ਮੇਰਾ ਇਹ ਸਭ ਮੇ- ਮੇਰਾ ਸਾਥ ਵਾ।
ਹੂੰ।
ਮੈਂ ਆਪਣੇ ਮੁੰਡੇ ਦਾ ਸਾਥ ਨਹੀਂ ਤੋੜੂੰਗੀ।
ਹੂੰ।
ਹਾਂ, ਨਿਭਾਉਂਗੀ ਮੈਂ, ਮੁ- ਪੋਤੇ ਨੂੰ ਪੜ੍ਹਾਉਂਗੀ ਵੀ, ਵਾਅਦਾ ਕਰਦੀ ਹਾਂ।
ਓਏ।
ਮੈਂ ਮੈਂ ਕੱਲੇ ਪੈਸਾ ਖਰਚਣਾ, ਪੋਤੇ ਨੂੰ ਵੀ ਪੜ੍ਹਾਉਂਗੀ, ਮੈਂ ਮੁੱਕਰਦੀ ਨਹੀਂ ਹੈਗੀ।
ਇੱਕ ਮਾਂ ਦਾ ਫੇਰ ਦਿਲ ਉਦਾਂ ਦਾ, ਉਹ ਵਿਚਾਰੀ ਫੇਰ ਇਹਨੂੰ ਕਹਿਣ ਡਈ ਆ ਵੀ ਮੈਂ ਕਰਾਉਂਗੀ, ਮੈਂ ਸਾਰਾ ਕੁਝ ਕਰੂੰਗੀ। ਬੋਲਦਾ ਨਹੀਂ, ਉਹ ਬੋਲਦਾ ਨਹੀਂ। ਨਸ਼ੇ ਤੂੰ ਸਾਰੇ ਜਹਾਨ ਦੇ ਅੱਜ ਕਿਹੜਾ ਕਰਕੇ ਆਇਆ?
ਨਹੀਂ ਕੀਤਾ ਭਾਈ।
ਹਾਂ, ਕਿਹੜਾ ਕਰਦਾ, ਕਿਹੜਾ ਉਹਦਾ?
ਤੁਹਾਨੂੰ ਦੱਸਿਆ ਤਾਂ ਹੈਗਾ।
ਕਿਹੜਾ ਦੱਸ ਤੁਸੀਂ ਕਿਹੜਾ?
ਮੈਂ ਦੋ ਤਿੰਨ ਦਿਨ ਹੋ ਗਏ ਨਹੀਂ ਕੀਤਾ।
ਉਹ ਤਾਂ ਕਿਹੜਾ ਕਰਦਾ, ਕਿਹੜਾ ਉਹਦਾ?
ਹਾਂਜੀ।
ਕਿਹੜਾ ਕਰਦਾ?
ਮੈਂ ਬਸ ਜੋ ਰਲਿਆ ਮਿਲਿਆ ਮਿਲ ਜਾਵੇ।
ਜਿਹੜਾ ਰਲਿਆ ਮਿਲਿਆ ਜੋ ਵੀ।
ਹਾਂ, ਬਸ ਦਵਾਈ ਵੀ ਖਾ ਲੈਂਦਾ ਕਿ।
ਅੱਛਾ, ਜਦੋਂ ਮਿਲ ਗਿਆ ਖਾ ਲੈਣੀ, ਇਹਦਾ ਹਸਪੀਟਲ ਜਾ ਕੇ ਦਵਾਈ ਖਾ ਲੈਣੀ।
ਹਾਂਜੀ।
ਹੂੰ ਆਹ ਬੜੀ ਸੰਤਾਲੀ ਬਣਾਈ ਹੋਈ ਹੈ।
ਦਵਾਈ ਤੇ ਵੇਖ ਹੀ ਹਾਂਜੀ, ਇਹ ਪਹਿਲਾਂ ਬਣਿਆ ਜ਼ਮਾਨਾ ਜਿਹਾ ਬਣਾ ਲਈ।
ਅੱਛਾ, ਭਲਿਆਂ ਜ਼ਮਾਨਿਆਂ 'ਚ, ਉਦੋਂ ਭਲੇ ਜ਼ਮਾਨੇ ਸੀ, ਹੁਣ ਜ਼ਮਾਨਾ ਕਿੱਦਾਂ ਦਾ ਹੈ? ਭਲਿਆਂ ਜ਼ਮਾਨਿਆਂ 'ਚ ਬਣਾ ਲਈ, ਹੁਣ ਜ਼ਮਾਨਾ ਕਿੱਦਾਂ ਦਾ? ਮਾਮਾ ਉਧਰ ਤਾਂ ਮਾਂ ਤਾਂ ਦੇਖ ਲਾ, ਉਹ ਉਹ ਕਿਹੜਾ, ਤੂੰ ਕਿਹੜਾ, ਮੇਰੀ ਗੱਲ ਤਾਂ ਸੁਣ, ਤੂੰ ਕਿਹੜਾ ਪੱਲਿਓਂ ਲਾਉਣੇ ਆ?
ਹਾਂ,
ਉਹਦੀ ਤਾਂ ਪੈਨਸ਼ਨ ਆਉਂਦੀ ਆ। ਤੁਸੀਂ ਜੇ ਮਾਤਾ ਨੂੰ ਪੈਨਸ਼ਨ ਵਾਲੀ ਨੂੰ ਵੀ ਨਹੀਂ ਆਪਾਂ ਸਾਂਭ ਸਕਦੇ, ਆਪਾਂ ਕੋਲੋਂ ਲਾ ਕੇ ਕੀ ਸਾਂਭ ਲੈਣਾ?
ਮੈਂ ਕਿਹਾ ਪੁੱਤ, ਮੈਂ ਕਿਹਾ ਤੈਨੂੰ ਮੈਂ ਦਊਂਗੀ, ਵਹੁਟੀ ਨੂੰ ਕੱਖ ਨਹੀਂ ਦਊਂਗੀ।
ਹੂੰ
ਮੈਨੂੰ
ਉਹ
ਹੂੰ ਇਹ ਸਭ ਕੁਝ ਲੈਂਦਾ
ਭਈਆਂ
ਚਲੇ ਗਈ ਉਹ
ਹੀ ਇਹ ਆ, ਵਹੁਟੀ ਨੇ ਕੀ ਲੈਣਾ?
ਨਹੀਂ ਨਹੀਂ,
ਉਹ ਚੱਲ ਤਾਂ ਗਈ, ਤੁਹਾਨੂੰ ਪਤਾ ਤਾਂ ਹੈ। ਉਹ ਚੱਲ ਉਹ ਪਹਿਲਾਂ ਹੀ ਛੱਡ ਕੇ ਚਲੇ ਗਈ ਸੀ ਨਾ।
ਤੂੰ ਝੂਠ ਨਾ ਬੋਲ।
ਕਿਉਂ, ਤੁਹਾਨੂੰ ਨਹੀਂ ਪਤਾ?
ਨਹੀਂ ਪਤਾ ਮੈਨੂੰ, ਕਦੋਂ ਪਤਾ?
ਅੱਛਾ, ਲਾਸਟ ਤੁਸੀਂ ਕਿੱਥੇ ਕਿੱਥੇ ਚੜੇ ਸੀਗੇ? ਉਹ ਮੈਂ ਤੁਹਾਨੂੰ ਚੜਾ ਕੇ ਆਇਆ ਸੀ ਬੱਸੇ।
ਲਾਸਟ।
ਹਾਂ,
ਨਹੀਂ ਭਾਜੀ, ਇਹ ਤੁਰ ਵੀ ਨਹੀਂ ਸਕਦੀ, ਇਹਨਾਂ ਦੇ ਪੈਰ ਏਡੇ ਏਡੇ ਹੋਏ ਸੀ ਜਿੱਦਣ ਇਹ ਦਸੂਹੇ ਲੈ ਕੇ ਆਏ ਆ।
ਤੁਰ ਤਾਂ ਸਕਦੀ ਨਹੀਂ ਹੈਗੀ ਉਹ ਤਾਂ ਵਿਚਾਰੀ। ਜਦੋਂ ਜਦੋਂ ਆਪਾਂ ਹਸਪੀਟਲ
ਸਮੈਲ ਵੀ
ਨਹੀਂ ਤਾਂ
ਲੈ ਗਏ, ਕਿੱਥੋਂ ਬੱਸੇ
ਉਹਨਾਂ ਤੱਕ
ਜਲੰਧਰ ਬੱਸ ਸਟੈਂਡ,
ਚੜ, ਇਹ ਹੁਣ ਬੱਸੇ ਕਿੱਥੋਂ ਚੜਾਈ ਤੂੰ?
ਕਰਦੀ ਸੀ ਨਾ।
ਜਲੰਧਰ ਬੱਸ ਸਟੈਂਡ ਤੋਂ ਚੜਾਇਆ ਨਹੀਂ ਤੁਹਾਨੂੰ ਮੈਂ, ਜਦੋਂ ਤੁਸੀਂ ਕਹਿੰਦੇ ਮਾਸੀ ਕੋਲ ਚੱਲੀ ਮੈਂ, ਹੈ ਨਾ?
ਹਾਂ, ਮਾਸੀ ਕੋ ਕਹਿੰਦੀ ਸੀ।
ਹਜ਼ਾਰ ਰੁਪਈਆ ਮੈਂ ਤੁਹਾਨੂੰ ਦਿੱਤਾ ਸੀਗਾ ਅਤੇ ਤੁਸੀਂ ਕਿਹਾ, ਮੈਂ ਕਿਹਾ ਤੁਸੀਂ ਆਪਣਾ ਮਾਸੀ ਕੋਲ ਚੱਲ ਜਿਓ, ਹੈ ਨਾ, ਅਤੇ ਮੈਂ ਆ ਜਾਊਂਗਾ ਉੱਥੇ।
ਹਾਂ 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 ਹਾਂ, ਮਾਸੀ ਕੋ ਕਿਹਾ ਸੀ।
ਹਾਂ, ਫਿਰ ਅਤੇ ਮੈਨੂੰ ਚਲੀ ਗਈ ਸੀਗੀ ਤਾਂ ਫਿਰ ਮੈਂ ਤੁਹਾਨੂੰ ਮੈਂ ਤਾਂ ਹੀ ਮਾਸੀ ਕੋਲ ਭੇਜਿਆ ਸੀ।
ਮੈਂ ਸਮਝ ਗਈ, ਸਮਝ ਸਮਝ ਗਈ ਮੈਂ, ਸਮਝ ਗਈ।
ਮਾਸੀ ਕਿੱਥੇ ਆ?
ਉਹ ਜੰਮੂ, ਜੰਮੂ।
ਦੇਖ, ਮੇਰੀ ਗੱਲ ਸੁਣ, ਜਲੰਧਰੋਂ ਜਦੋਂ ਚੜੇ ਆ, ਅੱਧੇ ਘੰਟੇ ਚ ਦਸੂਹੇ ਪਹੁੰਚ ਗਏ, ਤੇ ਤੂੰ ਇਹਦਾ ਮਤਲਬ ਬਿਮਾਰੀ ਚੜਾਤੀ ਮਾਤਾ।
ਦਸੂਏ ਨਹੀਂ, ਦਸੂਏ ਗਈ ਹਾਂ ਤੇ ਦੋ ਮੁੰਡੇ ਦੇਖਭਾਲ ਕਰ ਰਹੇ ਸੀ, ਏਡੇ ਕੁ ਇਹ ਛੋਟੇ ਜਿਹੇ, ਤੇ ਮੁੰਡੇ ਨੇ ਦੇਖਭਾਲ ਕੀਤੀ ਮੇਰੀ ਤੇ ਫਿਰ ਰਾਤ ਪੈ ਗਈ।
ਹੂੰ ਹੂੰ ਹੂੰ
ਕਹਿੰਦਾ ਆਂਟੀ ਅਸੀਂ ਕੁਛ ਖਾਣ ਨੂੰ ਲਿਆਉਂਦੇ ਹਾਂ।
ਮਾਤਾ ਫਿਰ ਸਾਨੂੰ ਉਹਨਾਂ ਨੇ ਕਰਤਾ ਸੀ, ਤੁਸੀਂ ਤਿੰਨ ਚਾਰ ਦਿਨ ਰਹੇ ਹਸਪੀਟਲ। ਜਦੋਂ ਹਸਪੀਟਲ ਵਾਲਿਆਂ ਨੂੰ ਪਤਾ ਲੱਗ ਗਿਆ ਨਾ ਵੀ ਤੁਹਾਡੇ ਅੱਗੇ ਪਿੱਛੇ ਕੋਈ ਨਹੀਂ, ਉਹ ਜਦੋਂ ਇਹ ਇਹ ਤੁਹਾਡਾ ਪੁੱਤ ਨੇ ਆਉਣ ਤੋਂ ਇਨਕਾਰ ਕਰ ਦਿੱਤਾ, ਇਹ ਤੁਹਾਡਾ ਜਿਹੜਾ ਪੁੱਤ ਹੈ, ਇਹਨੂੰ ਫੋਨ ਕੀਤਾ ਉੱਥੇ ਮਾਤਾ ਹਸਪੀਟਲ ਮੈਨੇਜਮੈਂਟ ਨੇ ਵੀ ਤੁਹਾਡੀ ਮਾਤਾ ਇੱਥੇ ਸੀਰੀਅਸ ਹੋ ਕੇ ਆਏ ਆ, ਵੀ ਤੂੰ ਆ, ਇਹਨੂੰ ਪੁੱਛੋ ਕਿੱਥੇ ਰਿਹਾ ਇਹ।
ਅੱਛਾ ਅੱਛਾ।
ਅੱਜ ਬਾਰਾਂ ਤਰੀਕ ਦੇ ਮੇਰਾ ਖਿਆਲ ਆਪਾਂ ਤੁਹਾਨੂੰ ਉੱਥੋਂ ਬਾਰਾਂ ਤੇਰਾਂ ਤਰੀਕ ਦੇ ਤੁਸੀਂ ਐਡਮਿਟ ਹੋਵੋਗੇ, ਉਹ ਤੋਂ ਪਹਿਲਾਂ ਬਾਰਾਂ ਤੋਂ ਚਲੋ ਸਾਡੇ ਆਏ ਦੋ ਚਾਰ ਦਿਨ ਪਹਿਲਾਂ, ਉਹ ਤੋਂ ਪਹਿਲਾਂ ਅੱਜ ਦੇਖੋ ਕਿੰਨੀ ਅਠਾਈ ਤਰੀਕ ਹੋ ਚੁੱਕੀ ਮਾਤਾ ਅੱਜ।
ਹਾਂਜੀ ਹਾਂਜੀ। ਅਠਾਈ ਤਰੀਕ ਹੋ ਗਈ।
ਹਾਂ, ਇਹਨੂੰ ਪੁੱਛੋ ਕਿੱਥੇ ਸੀ ਇਹ, ਇਹ ਤੁਹਾਡੇ ਸਾਹਮਣੇ ਬੈਠਾ।
ਇਹਨੂੰ ਪਤਾ ਹੋਊਗਾ ਕਿੱਥੇ ਕਿੱਥੇ ਸੀਗਾ। ਤੂੰ ਕਿੱਥੇ ਸੀ?
ਮੈਂ ਤੁਹਾਨੂੰ ਰਹਿਣ ਦਾ ਵੀ ਕਰ ਮੈਂ ਕਰ ਰਿਹਾ ਸੀ ਨਾ, ਰਹਿਣ ਦਾ ਨਹੀਂ ਕਰਨਾ ਸੀ ਮੈਂ ਕਮਰੇ ਕਮਰੇ ਦਾ।
ਹੈਂ? ਅੱਛਾ, ਰਹਿਣ ਦਾ ਇੰਤਜ਼ਾਮ ਕਰਦਾ ਸੀ।
ਮਾਤਾ ਘਰ ਕਿੱਥੇ ਆ ਤੇਰਾ, ਜਿਹੜਾ ਘਰ ਸੀ ਤੁਹਾਡਾ?
ਘਰ ਸਾਡਾ,
ਵੇਚਦਾ
ਘਰ ਤਾਂ ਵੇਚ ਆਇਆ ਸੀ।
ਵੇਚਦਾ ਮਾਤਾ ਇੰਨੇ ਵੇਚਿਆ?
ਹਾਂ, ਉਹ ਵੇਚ ਮਕਾਨ ਸਾਡਾ ਬਹੁਤ ਵਧੀਆ ਸੀਗਾ।
ਹੂੰ ਹੁਣ ਮਾਤਾ ਫਿਰ
ਦੀਦੀ ਪਾਣੀ ਦਈਓ, ਗਲਾ ਸੁੱਕਦਾ ਮੇਰਾ।
ਆ ਪਾਣੀ ਲੈ ਆ ਗਏ ਆ ਗਏ ਆ ਗਏ ਆ ਗਏ।
ਵਾਹਿਗੁਰੂ।
ਘਰ ਵਾਲੀ ਦੇ ਮਗਰ ਨਹੀਂ, ਇਹ ਬਾਹਰ ਜਾਣ ਵਾਸਤੇ ਵੇਚਿਆ ਸੀਗਾ ਜਦੋਂ ਆਪਾਂ ਬਾਹਰ ਬਾਹਰ ਲਈ ਲਾਇਆ ਸੀਗਾ ਕੰਮ।
ਬਾਹਰਲੇ ਵੀ ਲਾਇਆ ਦੋ ਤਿੰਨ ਵਾਰੀ ਤੂੰ।
ਉਹ ਤਾਂ ਹੀ ਵੇਚਿਆ ਸੀਗਾ, ਪੰਦਰਾਂ ਲੱਖ ਦਾ ਵੇਚਿਆ ਸੀਗਾ।
ਕਿੰਨੇ ਦਾ ਵੇਚਿਆ ਸੀ? ਉਹਨੂੰ ਕੀ ਪੁੱਛਦਾ ਤੂੰ, ਵੇਚਿਆ ਤਾਂ ਤੂੰ ਆ।
ਨਹੀਂ, ਮੰਮੀ ਨੂੰ ਨਹੀਂ, ਮੰਮੀ ਨੂੰ ਵੀ ਪਤਾ ਹੋਊਗਾ ਨਾ।
ਆਹੋ, ਪੰਦਰਾਂ ਲੱਖ ਦਾ ਵਿਕਿਆ ਹੀ ਪੰਦਰਾਂ ਲੱਖ ਦਾ ਸੀ ਉਹ।
ਨਹੀਂ ਤੇ ਮੈਂ ਪੰਦਰਾਂ ਕਿਹਾ, ਮੰਮੀ ਨੇ
ਤੇ ਹੁਣ ਮਾਤਾ ਕਿੱਥੇ ਰਹਿੰਦੇ ਫਿਰ ਤੁਸੀਂ ਹੁਣ? ਇਹਦਾ ਤਾਂ ਆਪਣਾ ਟਿਕਾਣਾ ਨਹੀਂ।
ਆਈ
ਤੁਹਾਨੂੰ ਇਹਨੇ ਜਦੋਂ ਬਿਮਾਰ ਹੋਏ ਚੱਕ ਕੇ ਪੈਸੇ ਹਜ਼ਾਰ ਰੁਪਈਆ ਦੇ ਕੇ ਕਹਿੰਦਾ ਉੱਥੋਂ ਚੜਾ ਕੇ ਤੁਹਾਨੂੰ ਜੰਮੂ ਨੂੰ ਚਾੜ ਦਿੱਤਾ ਤੁਹਾਨੂੰ ਇਹਨੇ ਇਹ ਬੰਦੇ ਨੇ।
ਨਹੀਂ ਨਹੀਂ, ਮੈਨੂੰ ਜੰਮੂ ਚਾੜ ਦਿੱਤਾ ਤੇ ਹੁਣ ਪਤਾ ਨਹੀਂ ਕਿ ਕਿੱਥੇ ਰਹਿੰਦਾ ਹੈ, ਕਿੱਥੇ ਨਹੀਂ।
ਹੂੰ।
ਮੈਂ ਹਾਲੇ ਘਰ ਗਈ ਨਹੀਂ।
ਮੁੰਡਾ ਕਿੱਥੇ ਤੇਰਾ ਓਏ? ਮੁੰਡਾ ਕਿੱਥੇ?
ਸਹੁਰਿਆਂ ਨੇ
ਮੁੰਡਾ ਕਿੱਥੇ?
ਅੱਛਾ, ਸਹੁਰੇ ਲੈ ਗਏ।
ਆਹ।
ਅਗਲੀ ਲੈ ਗਈ ਉਹ
ਹੋਰ ਲੈ ਗਈ ਆ।
ਤੇ ਲਿਜਾਣਾ ਹੀ ਆ ਉਹਨੇ ਹੁਣ, ਇਹਦੇ ਇਹਦੇ ਨਾਲ ਭੁੱਖਾ ਮਾਰਨਾ, ਇਹਦਾ ਤਾਂ ਆਪਣਾ ਟਿਕਾਣਾ ਨਹੀਂ, ਉਹਨੇ ਲਿਜਾਣਾ ਹੀ ਆ, ਲੈ ਗਈ ਅਗਲੀ।
ਬੀਬੀ ਨੇ।
ਭਰੋਸਾ ਇੱਦਾਂ ਦੇ ਤੋੜ ਵਿਛੋੜੇ ਕਈ ਹੋ ਚੁੱਕੇ ਆ।
ਆਏ ਹਾਏ ਆਏ ਹਾਏ।
ਮੈਨੂੰ ਨਹੀਂ ਭਰੋਸਾ, ਦਿਲ ਨੂੰ ਗੱਲ ਨਹੀਂ ਲੱਗਦੀ ਮੇਰੇ।
ਅੱਛਾ, ਇਹ ਛੱਡ ਜਾਂਦਾ ਮਾਤਾ ਇਦਾਂ ਹੀ
ਤੇ ਫਿਰ ਮੇਰੀ ਗੱਲ ਸੁਣੋ,
ਇਹ ਇਹ ਮੈਨੂੰ ਛੱਡਣਾ ਚਾਹੁੰਦਾ ਆ।
ਹੈਂ?
ਹਾਂ, ਛੱਡਣਾ ਚਾਹੁੰਦਾ।
ਹੂੰ। ਉਦਣ ਵੀ ਮਾਤਾ ਬੱਸੇ ਚੜਾਇਆ ਨੇ, ਇਦਾਂ ਹੀ ਚੜਾਤਾ, ਚੜ ਜਾ ਤੂੰ, ਸਭ ਪਤਾ ਸਾਨੂੰ।
ਹਾਂ ਹਾਂ।
ਤੇ ਹੁਣ ਵੀ ਆਪਣਾ ਪਿੱਛਾ ਛਡਾਉਣਾ ਚਾਹੁੰਦਾ ਆ। ਹੁਣ ਆਇਆ ਇਹ ਤਾਂ ਆ ਵੀ ਮਹੀਨੇ ਦੀ ਪੈਨਸ਼ਨ ਆਉਣੇ ਵਾਲੀ ਆ, ਦੋ ਦਿਨਾਂ ਤੱਕ ਪੈਨਸ਼ਨ ਆਉਣੀ।
ਆਹੋ, ਤਾਂ ਹੀ
ਮਾਤਾ ਸਭ ਪਤਾ ਸਾਨੂੰ। ਅਠਾਈ ਪੇ ਦਾ ਪੁੱਤ ਅੱਠਾਂ ਦਸਾਂ ਦਿਨਾਂ ਚ ਨਹੀਂ ਆਇਆ, ਜਦੋਂ ਦੇ ਇਹਨੂੰ ਫੋਨ ਕਰੀ ਜਾਂਦੇ ਆ ਹਸਪੀਟਲ ਅਭੀ ਆ ਤੇਰੀ ਮਾਂ ਇੱਥੇ ਲੱਭੀ ਸਾਨੂੰ ਇਦਾਂ ਹਾਲਾਤ ਚ, ਉਦੋਂ ਦਾ ਨਹੀਂ ਬੜਿਆ।
ਨਾ।
ਹੁਣ ਪਤਾ ਆ ਪੈਨਸ਼ਨ ਆਉਣੀ ਵਾਲੀ, ਦੋ ਦਿਨਾਂ ਚ ਪੈਨਸ਼ਨ ਪੈਣੀ ਤੇਰੀ। ਹੁਣ ਤੇਰੀ ਪੈਨਸ਼ਨ ਕਢਾ ਕੇ ਤੈਨੂੰ ਫੇਰ ਛੱਡ ਜੂ ਕਿਤੇ।
ਫੇਰ ਫੇਰ ਵੀ ਤਾਂ ਨਾਲ ਹੀ ਲੈ ਕੇ ਜਾਊਗਾ।
ਮਾਤਾ ਰੱਖੂਗਾ ਕਿੱਥੇ, ਘਰ ਹੀ ਹੈ ਨਹੀਂ। ਉਹ ਤਾਂ ਕਹਿੰਦਾ ਮੈਂ ਵੇਚਤਾ ਜਿਹੜਾ ਘਰ।
ਨਹੀਂ, ਪੈਨਸ਼ਨ ਕਿਹੜਾ ਇੱਦਾਂ ਮਿਲ ਜਾਣੀ ਆ, ਅਗਲੇ ਸਾਈਨ ਕਰਾਉਣੇ ਆ।
ਪੈਨਸ਼ਨ ਦਾ ਤੈਨੂੰ ਮਾਤਾ ਤੈਨੂੰ ਲੈਣ ਹੀ ਤੈਨੂੰ ਆਇਆ, ਕਹਿੰਦਾ ਨਹੀਂ ਦੋ ਦਿਨਾਂ ਬਾਅਦ ਲੈ ਜਾਨਾ ਹਨਾ, ਅੱਜ ਤੈਨੂੰ ਮਿਲਣ ਆਇਆ, ਦੋ ਦਿਨਾਂ ਬਾਅਦ ਤੈਨੂੰ ਲੈ ਕੇ ਜਾਊਗਾ, ਹਾਲਾਤ ਦੇਖਣ ਆਇਆ ਤੇਰੇ, ਤੂੰ ਹੈਗੀ ਠੀਕ।
ਹਾਂ,
ਮੁੜ ਕੇ ਕਢਾਊਗਾ ਪੈਨਸ਼ਨ, ਮੁੜ ਕੇ ਫੇਰ ਤੈਨੂੰ ਕਿਸੇ ਰੇਲਵੇ ਸਟੇਸ਼ਨ ਤੇ ਛੱਡ ਦੂ।
ਹੋ ਸਕਦਾ ਹੈ।
ਨਹੀਂ ਹੋ ਕੀ ਸਕਦਾ, ਇਦਾਂ ਹੀ ਮਾਤਾ ਹੋਣੀ ਆ।
ਅੱਗੇ ਸਟੇਸ਼ਨ ਧੱਕੇ ਖਾ ਚੁੱਕੀ ਹਾਂ ਮੈਂ।
ਹਾਂ।
ਕੋਈ ਭਰੋਸਾ ਨਹੀਂ ਆ ਅੱਜ ਕੱਲ੍ਹ, ਆਪਣੇ ਬੱਚਿਆਂ ਦਾ ਵੀ ਭਰੋਸਾ ਨਹੀਂ ਗਾ।
ਓਏ ਹੋਏ ਹੋਏ, ਕਿੱਡਾ ਜਿਗਰਾ ਕਰਕੇ ਇਹ ਗੱਲ ਕਹਿਣੀ
ਚਲੋ ਲੈ ਜਾਊਂਗਾ।
ਧੋਖਾ ਦੇ ਦਿੱਤਾ।
ਹੈ, ਕਿੱਡਾ ਜਿਗਰਾ ਕਰ।
ਮੈਂ ਤਾਂ ਜੰਮੂ ਨੂੰ ਚਲੇ ਜਾਣਾ ਕੱਲ੍ਹ ਨੂੰ, ਮੈਂ ਨਹੀਂ ਰੁਕਣਾ।
ਕਿੱਦਾਂ ਜਾਉਂਗੇ?
ਮੇਰੀ ਗੱਲ ਕਰੇ, ਮੈਂ ਨਹੀਂ ਰੁਕਣਾ।
ਵਾਹਿਗੁਰੂ।
ਮੇਰੀ ਲੱਤਾਂ ਭਾਵੇਂ ਤੁਰਦੀਆਂ ਚਾਹੇ ਨਹੀਂ ਤੁਰਦੀਆਂ।
ਤੇ ਫਿਰ ਕਿੱਦਾਂ ਜਾਉਂਗੇ?
ਜੇ ਤੂੰ ਚੜਾਇਆ ਵੀ ਬੱਸੇ, ਮੈਂ ਆਪਣੀ ਭੈਣ ਕੋਲ ਪਹੁੰਚ ਜਾਊਂਗੀ। ਪੀਸੀਆਰ ਵਾਲਿਆਂ ਕੋ ਅੱਗੇ ਵੀ ਘੁੰਮ ਕੇ ਆਈ ਹਾਂ। ਯਾਦ ਏ?
ਨਹੀਂ, ਮੈਂ ਜਾ ਕੇ ਆਉਂਗਾ ਛੱਡ ਕੇ।
ਹਾਂ, ਨਹੀਂ ਯਾਦ ਹੈ ਨਾ, ਪੀਸ ਵਾਲਿਆਂ ਨੇ ਮੋੜਿਆ ਸੀ ਮੈਨੂੰ, ਜੰਮੂ ਤੋਂ ਮੋੜਿਆ ਉਹਨਾਂ ਨੇ।
ਨਹੀਂ।
ਪੀਸਰ ਵਾਲਿਆਂ ਨੇ।
ਹੂੰ
ਕਹਿੰਦੇ ਬੀਬੀ ਤੂੰ ਮੁੜ ਜਾ ਇੱਥੋਂ,
ਹੂੰ ਕਾਹਤੋਂ?
ਕਿਸੇ ਹੋਰ ਨੇ ਮੈਨੂੰ ਸਾਂਭਿਆ।
ਭੈਣ ਨੇ ਨਹੀਂ ਸਾਂਭਿਆ?
ਭੈਣ ਟੱਕਰੀ ਨਹੀਂ ਮੋਰੇ।
ਅੱਛਾ, ਉੱਥੇ ਗਈ, ਉੱਥੇ ਟੱਕਰੀ ਨਹੀਂ?
ਨਾ, ਫੋਨ ਵੀ ਨਹੀਂ ਕੀਤਾ ਭੈਣ ਨੇ।
ਹੂੰ
ਪੀਸਰ ਵਾਲੇ ਕਹਿੰਦੇ ਤੁਸੀਂ ਮੁੜ ਜਾਓ, ਤੇ ਨਹੀਂ ਫੋਨ ਚੱਕਿਆ ਕੋਈ ਨਹੀਂ। ਕਿ ਸਾਂਭਣ ਵਾਲਾ ਕੋਈ ਹੋਰ ਸੀ, ਤੁਹਾਡੇ ਵਰਗਾ ਬੰਦਾ, ਜਿਹਨੇ ਮੈਨੂੰ ਰਾਤ ਸਾਂਭਿਆ।
ਹੂੰ
ਸੱਚੀ ਮੈਨੂੰ ਰਾਤ ਬੜੀ ਮੁਸ਼ਕਲ ਬੀਤੀ।
ਉਹ ਰੋਂਦੀ ਕਿੱਦਾਂ ਮਾਤਾ ਰੋਂਦੀ, ਕਾਲਜ 'ਚ ਮਾੜਾ ਮੋਟਾ ਹੌਲ ਪੈਂਦਾ ਕਿ ਨਹੀਂ ਪੈਂਦਾ, ਕਿ ਬੇਸ਼ਰਮੀ ਹੋ ਗਿਆ, ਕਿ ਰੋ ਰਾ ਕੇ ਦੇਖ ਕੇ ਬੇਸ਼ਰਮੀ ਹੋ ਗਿਆ ਹੈ?
ਨਹੀਂ ਨਹੀਂ
ਬੋਲਦਾ ਨਹੀਂ। ਸਾਡੇ ਧੂ ਪੈਂਦੀ ਕਾਲਜ ਜਦੋਂ ਰੋਂਦੀ। ਤੇਰੇ ਕੋ ਮਾੜੀ ਮੋਟੀ ਹੈ ਕੋ ਮਾੜੀ ਮੋਟੀ ਸ਼ਰਮ? ਹੂੰ ਪੱਕਾ ਜਿਹਾ ਪੱਕੜ ਜਿਹਾ ਹੋ ਗਿਆ ਲੱਗਦਾ ਨਾ, ਮਤਲਬ ਰੋਵੇ ਕੋਈ ਮਤਲਬ ਹੀ ਕੋਈ ਨਹੀਂ, ਕੋਈ ਨਿਕਲੀ ਜਾਂਦੀ ਉੱਪਰ ਦੀ ਤੇਰੇ।
ਨਹੀਂ ਭਾਈ, ਮੈਨੂੰ ਪਤਾ ਕੀ ਗੱਲ ਆ। ਨਹੀਂ ਭਾਈ, ਪਤਾ ਕੀ ਚੱਕਰ, ਤੁਹਾਡੇ ਸਾਹਮਣੇ ਹੁਣ ਮਾਤਾ ਕਹੀ ਜਾਂਦੀ ਵੀ ਤੁਹਾਡੇ ਸਾਹਮਣੇ ਠੀਕ ਹੈ ਨਹੀਂ, ਕਿਉਂ ਉਹਨੂੰ ਇੰਨਾ ਵਾ ਵੀ
ਹੂੰ
ਠੀਕ ਹੈਗੀ ਆ ਮੈਂ।
ਮੈਂ ਜਾਣਾ ਜਾਣਾ, ਮੈਨੂੰ ਹੁਣੇ ਲੈ ਕੇ ਜਾ। ਇਹ ਹੀ ਜਿੱਦਾਂ ਇਹ ਭਾਈ।
ਉਹ ਨਹੀਂ, ਉਹ ਤਾਂ ਉਹ ਉਹ ਤਾਂ ਹੈਂਡਲ ਕਰ ਹੀ ਲਵਾਂਗੇ, ਉਹ ਕਰ ਲਾਂਗੇ, ਕੋਈ ਗੱਲ ਨਹੀਂ, ਦਵਾਈ ਚੱਲਦੀ ਆ, ਚੱਲਦੀ ਰਹਿਣੀ ਆ। ਤੂੰ ਪਰ ਤੂੰ ਦੱਸ ਕੀ ਕਰਨ, ਤੂੰ ਕੀ ਕਰਨ ਆਇਆ ਇੰਨੇ ਦਿਨਾਂ ਦਾ?
ਉਹ ਛੱਡਣਗੇ ਮੈਨੂੰ।
ਪਹਿਲਾਂ ਨਹੀਂ ਆਇਆ, ਅੱਜ ਤੂੰ ਕੀ ਕਰਨਾ? ਤੂੰ ਆਪਣੀ ਮਨਸ਼ਾ ਕਲੀਅਰ ਕਰ।
ਮੈਂ ਭਾਈ ਤੁਹਾਨੂੰ ਦੱਸਿਆ ਤਾਂ ਹੈ, ਮੈਂ ਮੰਮੀ ਨੂੰ ਮਿਲਣ ਆਇਆ ਬਸ, ਮਿਲ ਲੈਣਾ।
ਹੂੰ
ਮਿਲਣ ਨਹੀਂ ਆਇਆ ਭਾਜੀ ਬਸ।
ਹੂੰ
ਮੈਂ ਨਹੀਂ ਆਇਆ, ਲੈਣ ਨਹੀਂ ਆਇਆ,
ਲੈਣ ਨਹੀਂ ਆਇਆ।
ਨਹੀਂ, ਜੇ ਤੁਸੀਂ ਚੱਲ ਨਾ ਚੱਲਣ ਨੂੰ ਤਿਆਰ ਮੇਰੇ ਨਾਲ ਫਿਰ ਚੱਲ ਜਾਓ।
ਮੈਂ ਚੱਲਣ ਤਿਆਰ ਹਾਂ।
ਬਸ ਠੀਕ ਹੈ, ਚਲੋ।
ਮਾਤਾ ਰੱਖਣਾ ਕਿੱਥੇ ਇਹ ਪੁੱਛ,
ਰੱਖੂਗਾ ਕਿੱਥੇ?
ਜਿੱਥੇ ਅੱਗੇ ਰਹਿੰਦੇ ਸੀ, ਜਿੱਥੇ ਆਪਾਂ ਰਹਿੰਦੇ ਨਹੀਂ ਸੀ ਅੱਗੇ, ਜਿੱਥੇ ਪਹਿਲਾਂ ਰਹਿੰਦੇ ਸੀ, ਜਦੋਂ ਜੰਮੂ ਭੇਜਣ ਤੋਂ ਪਹਿਲਾਂ, ਬਹੁਤ ਉੱਥੇ।
ਹਾਂ, ਕਿੱਥੇ? ਆਹੋ ਆਹੋ, ਚੱਲ ਫਿਰ ਲੈ ਚੱਲ।
ਕਿੱਥੇ ਰਹਿੰਦੇ ਸੀ? ਉਹ ਗੱਲ ਕਰ ਕਲੀਅਰ ਕਰ ਮੁੰਡੇ, ਕਿੱਥੇ ਰਹਿੰਦੇ? ਘਰ ਹੈਗਾ?
ਨਹੀਂ, ਜਿੱਥੇ ਅਸੀਂ ਪਹਿਲਾਂ ਰਹਿੰਦੇ ਸੀ ਘਰ,
ਕਿੱਥੇ ਰਹਿੰਦੇ? ਘਰ ਤਾਂ ਹੈ ਹੀ ਨਹੀਂ
ਆਹੋ,
ਕਿਰਾਏ ਤੇ ਜਿੱਥੇ ਰਹਿੰਦੇ ਸੀ, ਜਿੱਥੇ ਕਿਰਾਏ ਤੇ ਰਹਿੰਦੇ ਅਸੀਂ।
ਹੈ। ਹੂੰ ਹੂੰ
ਕਿਰਾਏ ਤੇ ਰਹਿੰਦੇ ਸੀ ਅਸੀਂ।
ਆਹੋ, ਉੱਥੇ ਦੀ ਗੱਲ ਕਰਦਾ।
ਉਹ ਹੈਗੀ ਜਗ੍ਹਾ ਕਿਰਾਏ ਵਾਲੀ?
ਆਹੋ, ਉਹ ਤਾਂ ਹੈਗੀ ਆ। ਉਹੀ
ਮਾਤਾ ਇਹਨੇ ਤੈਨੂੰ ਫੇਰ ਲਿਜਾ ਕੇ ਛੱਡਣਾ, ਤੂੰ ਮੰਨ ਲਾ ਇਸ ਚੀਜ਼ ਨੂੰ। ਬੜੀ ਸੋਹਣੀ ਇੱਥੇ ਹੈਗੀ, ਤੇਰਾ ਇਲਾਜ ਚੱਲਦਾ, ਪਹਿਲਾਂ ਠੀਕ ਹੋ ਜਾ ਤੂੰ ਬਿਲਕੁਲ। ਜਿੱਦਾਂ ਕਹੂੰਗੀ ਤੂੰ ਇਹਨੂੰ ਕਰ ਲਾਂਗੇ। ਇਸ ਬੰਦੇ ਨੇ ਤੇਰੀ ਪੈਨਸ਼ਨ ਕਢਾ ਕੇ ਤੈਨੂੰ ਫੇਰ ਛੱਡਣਾ।
ਨਹੀਂ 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 ਛੱਡਦਾ, ਨਹੀਂ ਛੱਡਦਾ, ਮੈਨੂੰ ਪੁੱਤ ਤੇ ਭਰੋਸਾ ਆ।
ਮਾਤਾ ਕਿੱਥੇ ਭਰੋਸਾ, ਕਈ ਵਾਰ ਤਾਂ ਤੇਰਾ ਭਰੋਸਾ ਤੋੜਤਾ ਪਹਿਲਾਂ ਤੂੰ, ਕਈ ਵਾਰ ਤਾਂ ਕਿਹਾ।
ਚਲੋ ਕੋਈ ਨਹੀਂ, ਮੈਨੂੰ ਰਹਿ
ਮਾਤਾ ਫੇਰ ਦੇਖ ਲਾ, ਵਿਚਾਰੀ ਅੰਨੀ ਹੋ ਤੇਰੇ ਵਿਸ਼ਵਾਸ ਕਰੀ ਜਾਂਦੀ ਆ, ਕਿਉਂਕਿ ਮਾਂ ਇੱਕ ਹਨਾ ਹੈ ਹੀ, ਇੱਕ ਰਿਸ਼ਤਾ ਹੀ ਹੈ ਇੱਕ ਇਹੋ ਜਿਹਾ। ਪੁੱਤ ਕਪੁੱਤ ਹੋ ਜਾਂਦੇ ਆ, ਮਾਂ ਨਹੀਂ ਹੁੰਦੀ। ਉਹ ਤਾਂ ਸਾਹਮਣੇ ਸ਼ਰੇਆਮ ਦਿਸ ਹੀ ਨਹੀਂ ਰਿਹਾ ਪੁੱਤ ਹੁੰਦਾ। ਉਹ ਤਾਂ ਤੈਨੂੰ ਮੈਂ ਤਾਂ ਮਿਲਿਆ ਵੀ ਨਹੀਂ ਸੀ, ਤੈਨੂੰ ਮਾਤਾ ਮਿਲਾਈ ਵੀ ਨਹੀਂ, ਗੱਲਾਂ ਹੋਈਆਂ ਤੇਰੀ। ਮੈਂ ਪਹਿਲਾਂ ਹੀ ਦੱਸਤਾ ਤੈਨੂੰ ਸਾਰੀ ਕਲੀਅਰ, ਤੈਨੂੰ ਪਹਿਲਾਂ ਹੀ ਗੱਲ ਕਲੀਅਰ ਕਰਤੀ ਵੀ ਤੂੰ ਜੋ ਹਿਸਾਬ ਤੂੰ ਕਰਦਾ ਫਿਰਦਾ, ਕਿਉਂਕਿ ਇੰਨੇ ਦਿਨਾਂ 'ਚ ਆਪਾਂ ਜੱਜਮੈਂਟ ਲਾ ਲਈ ਸੀ, ਜਿੰਨੇ ਦਿਨਾਂ ਦਾ ਮਾਤਾ ਇੱਥੇ ਵਿਚਾਰੀ ਰੁਲੀ ਰੁਲਦੀ ਰਹੀ ਨਾ ਹਸਪੀਟਲ 'ਚ, ਉਹਦਾ ਧੰਨਵਾਦ ਡਾਕਟਰ ਮਨਮੋਹਨ ਦਾ, ਸਿਵਲ ਹਸਪੀਟਲ ਤੋਂ ਐਸਐਮਓ, ਜਿਹਨੇ ਫੋਨ ਕਰਤਾ ਆਪਾਂ ਨੂੰ, ਟਾਈਮ ਟੂ ਟਾਈਮ ਰਹਿ ਕੇ ਗਾਂਹ ਹਸਪੀਟਲ, ਬੇਬਸ ਹਸਪੀਟਲ ਲੈ ਗਏ। ਡਾਕਟਰ ਲਵਪ੍ਰੀਤ, ਡਾਕਟਰ ਗੁਰਜੋਤ ਦਾ, ਉਹਨਾਂ ਦਾ ਧੰਨਵਾਦ ਜਿੱਥੇ ਇਲਾਜ ਚੱਲਦਾ। ਮਿਲਣਾ ਹੈ ਕਿ ਲੈਣਾ ਆ?
ਨਹੀਂ, ਹਜੇ ਮੈਂ ਨਾ ਪੈਰ ਵੇਹਲੇ ਹੋਏ।
ਆਹੋ, ਉਹ ਤਾਂ ਤੂੰ ਬਿਮਾਰ ਆ, ਇਲਾਜ ਚੱਲਦਾ, ਬਿਮਾਰ ਆ, ਮਸੀਂ ਮਾਤਾ ਬਚੀ ਹੈ। ਹਸਪੀਟਲ ਤੋਂ ਲੈ ਕੇ ਆਏ, ਪੰਜ ਛੇ ਦਿਨ ਹਸਪੀਟਲ 'ਚ ਐਡਮਿਟ ਰਹੀ ਹੈ।
ਨਹੀਂ, ਮੈਂ ਜਾਣਾ ਹੈ, ਮੈਂ ਜਾਣਾ ਹੈ।
ਨਹੀਂ, ਸ਼ੂਗਰ ਦੀ ਪ੍ਰੋਬਲਮ ਲੱਗ ਰਹੀ।
ਨਹੀਂ ਜਾਣਾ ਹੈ, ਨਹੀਂ ਮੈਂ ਜਾਣਾ ਹੈ, ਮੈਂ
ਕਿੱਥੇ ਲੈ ਕੇ ਜਾਣਾ ਮਾਤਾ ਨੂੰ ਦੱਸ, ਬੋਲ ਕਿੱਥੇ ਲੈ ਕੇ ਜਾਣਾ?
ਨਹੀਂ, ਮੈਂ ਮੈਂ ਤਾਂ ਹੁਣ ਇਹ ਹਾਲਤ ਖਰਾਬ ਹੋ ਗਈ ਹੈ ਮੇਰੇ ਤਾਂ।
ਚਲ ਜੂੰਗੀ।
ਆ ਤੇਰੇ ਨਾਲ ਕਿੱਦਾਂ ਭੇਜ ਦਈਏ, ਕਿਹੜੇ ਵਿਹਾਰ ਤੇ ਭੇਜੀਏ, ਬੋਲੋ।
ਆਹੋ, ਤੁਹਾਨੂੰ ਦੱਸਿਆ ਮੈਂ ਵੇਚਤਾ ਸੀ ਮਕਾਨ।
ਉਸਤਾਦ, ਸੱਚਾਈ ਦੱਸ, ਸਾਰੀ ਪ੍ਰੋਪਰ ਸੱਚਾਈ ਗੱਲ ਦੱਸ ਜਿਹੜੀ ਹੈਗੀ ਆ।
ਨਹੀਂ, ਮਕਾਨ ਵੇਚਤਾ ਆ, ਪਹਿਲਾਂ ਹੀ ਤੁਹਾਨੂੰ ਦੱਸਿਆ, ਦੱਸ ਤੁਸੀਂ ਤਾਂ ਦੱਸ ਦਿੱਤਾ ਮੈਂ।
ਨਹੀਂ ਚੱਲ ਨਹੀਂ, ਤੂੰ ਵੇਚਤਾ ਪੰਦਰਾਂ ਲੱਖ ਦਾ।
ਨਹੀਂ ਵੇਚ ਦਿੱਤਾ, ਪੰਦਰਾਂ ਲੱਖ ਕਿੱਥੇ ਗਿਆ?
ਕਿੱਥੇ ਗਿਆ? ਕਿਹੜੇ ਏਜੰਟਾਂ ਨੇ ਮਾਰ ਲਿਆ ਤੇਰਾ ਪੰਦਰਾਂ ਲੱਖ?
ਨਹੀਂ, ਉਹ
ਹੂੰ
ਖਰਚ ਖੁਰਚ ਲਿਆ ਮੈਂ, ਘਰਦਿਆਂ ਨੇ ਖਰਚ ਲਿਆ ਫਿਰ।
ਆਹੋ, ਤੂੰ ਪੀ ਲਿਆ ਫਿਰ ਸਾਰਾ ਚਿੱਟਾ ਚੁੱਟਾ ਪੀ ਲਿਆ।
ਚਿੱਟਾ ਪੀ ਲਿਆ, ਨਸ਼ਾ ਕਰ ਲਿਆ, ਪੇ ਦਿਆ ਪੁੱਤਾ, ਵੇਚ ਲਿਆ, ਅੜਾ ਹਟਿਆ।
ਨਸ਼ਾ ਕਰਦਾ ਸੀ। ਆਹੋ।
ਹਾਂਜੀ ਹਾਂਜੀ।
ਜਿਹੜਾ ਤੂੰ ਮਾੜਾ ਮੋਟਾ ਕਹਿਣ ਡਿਆ ਸੀ ਨਸ਼ਾ ਦੱਸ।
ਦੇ ਹੱਸ ਕੇ ਦੇਖ ਕਿੱਦਾਂ ਕਹਿਣਾ ਬਾਜ਼ਾਰ ਹੋ ਕੇ ਪੰਦਰਾਂ ਲੱਖ ਯਾਰ, ਹੈ ਇਹ ਕਿਹੜਾ ਕਦੇ ਹੱਥੀਂ ਕਮਾਇਓ ਆ?
ਹਾਂ।
ਘਰ ਦਾ ਬਾਪੂ ਨੇ ਲਿਆ ਸੀ ਓਏ, ਬਾਪੂ ਨੇ ਲਿਆ ਸੀ ਨਾ।
ਹਾਂਜੀ ਹਾਂਜੀ। ਹਾਂਜੀ।
ਆਪ ਕਮਾਈ ਕਰੇ, ਇੱਕ ਘਰ ਲੈ ਲੈ ਕਿਰਾਏ ਤੇ, ਉੱਥੇ ਮਾਤਾ ਨੂੰ ਸਾਂਭੇ, ਆਪ ਦਿਹਾੜੀ ਕਰੇ, ਪੇ ਦਿਆ ਪੁੱਤ, ਬੜਾ ਹੋਣਾ ਤੁਹਾਡਾ ਦੋਨਾਂ ਦਾ ਰੁਜ਼ਗਾਰ, ਘ- ਘਰ ਚੱਲ ਸਕਦਾ ਹਨਾ।
ਹਾਂਜੀ ਹਾਂਜੀ।
ਕੀ ਹਾਂਜੀ ਹਾਂਜੀ ਚਲਾਉਂਗਾ ਕਿ ਹੁਣ ਮਾਤਾ ਨੂੰ ਫੇਰ ਦੇ ਘਰਾਂ 'ਚ ਲੋਕਾਂ ਤੋਂ ਧੱਕੇ ਖਿਲਾਉਂਗਾ?
ਹਾਂਜੀ ਹਾਂਜੀ, ਚਲਾਊਂਗਾ। ਨਹੀਂ ਨਹੀਂ। ਨਹੀਂ ਨਹੀਂ।
ਇਹਨੇ ਤੂੰ ਫੇਰ ਛੱਡਣੀ ਮਾਤਾ ਨੂੰ, ਜਦ ਤੂੰ ਰਹਿੰਦਾ ਹੀ ਨਹੀਂ, ਤੂੰ ਮਾਤਾ ਨੂੰ ਲਿਜਾਣਾ ਕਿੱਥੇ ਆ, ਬੋਲ।
ਨਹੀਂ, ਤੁਹਾਨੂੰ ਦੱਸਿਆ ਹੈ ਮੈਂ ਮਾਤਾ ਨੂੰ ਜਾਣਾ, ਮਾਸੀ ਨੂੰ ਜਾਣਾ ਮੈਂ।
ਲਿਜਾਣਾ। ਚੱਲ ਮਾਸੀ ਨਾਲ ਗੱਲ ਕਰ ਤੇ ਭੈਣ ਨੂੰ, ਇਹਦੀ ਭੈਣ ਨੂੰ ਵੀ ਸੱਦੋ, ਠੀਕ ਆ? ਇਹਦੀ ਮਾਸੀ ਦਾ ਵੀ ਨੰਬਰ ਲੈ ਕੇ ਮਾਸੀ ਨਾਲ ਮੇਰੀ ਗੱਲ ਕਰਾਓ।